ਪ੍ਰੇਮੀਆਂ ਦੇ ਕਹਿਣ ਮੁਤਾਬਕ ਸਾਧਾਂ ਦੇ ਵੀ ਜਦੋਂ ਇਹ ਰਚਨਾ ਜਦ ਤੋਂ ਆਈ ਆ ਛਿਆਨਵੇਂ, ਉੱਨੀ ਸੌ ਛਿਆਨਵੇਂ ਤੋਂ ਅੱਜ ਤੱਕ, ਇਹ ਜਦੋਂ ਰਚਨਾ ਵਿਸ਼ਵ ਪ੍ਰਸਿੱਧ ਬਣੀ ਆ ਤੇ ਉਹ ਫਿਰ ਲੇਖਕ ਦਾ ਨਾਮ ਵੀ ਵਿਸ਼ਵ ਪ੍ਰਸਿੱਧ ਲੱਗ ਜਾਂਦਾ ਹੈ। ਮੈਂ ਨਹੀਂ ਲਾਉਂਦਾ, ਲੋਕ ਲਾਉਂਦੇ ਨੇ। ਸੋ ਅੰਮ੍ਰਿਤਸਰ ਵੱਲ ਜਾਂਦੇ ਰਾਹੀਓ ਰੂਬਰੂ ਕਰ ਰਹੇ ਹਾਂ ਸਾਡੇ ਵੀਰ ਅਵਤਾਰ ਸਿੰਘ ਜੀ ਸਾਰੇ ਪਿਆਰਿਆਂ ਦੇ ਇੱਕ ਦੋ ਪੈਰੇ, ਕਿਉਂਕਿ ਸਮਾਂ ਓਨਾ ਕੁ ਜਿੰਨਾ ਕੁ ਚਾਹੀਦਾ ਹੈ। ਅੰਮ੍ਰਿਤਸਰ ਵੱਲ ਜਾਂਦੇ ਰਾਹੀਓ, ਅੰਮ੍ਰਿਤਸਰ ਵੱਲ ਜਾਂਦੇ ਰਾਹੀਓ, ਜਾਣਾ ਗੁਰਦੁਆਰੇ ਵੇ। ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਵੇ, ਅੰਮ੍ਰਿਤਸਰ ਵੱਲ ਜਾਂਦੇ ਰਹੀਓ। ਨਗਰੀ ਓ ਗੁਰੂ ਰਾਮਦਾਸ ਦੀ, ਕੁੱਲ ਦੁੱਖਾਂ ਦਾ ਨਾਸ ਕਰੇ, ਵੈਰ ਵਿਰੋਧ ਮਿਟਾ ਦੇਵੇ ਸਭ, ਪਾਪੀ ਦਿਲ ਤੇ ਸਾਫ਼ ਕਰੇ। ਜਾ ਕੇ ਗੁਰ ਦੀ ਜੰਨਤ ਤੱਕ ਲਓ, ਮਾਣੋ ਖੂਬ ਨਜ਼ਾਰੇ ਵੇ। ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਵੇ, ਅੰਮ੍ਰਿਤਸਰ ਵੱਲ ਜਾਂਦੇ ਰਹਿਓ। ਦੁੱਖ ਭੰਜਨੀ ਦੇ ਦਰਸ਼ਨ ਕਰਿਓ, ਜਿਹੜੀ ਕਸ਼ਟ ਮਿਟਾ ਦੇਵੇ। ਦੀਪ ਸਿੰਘ ਦੀ ਤੱਕ ਸਮਾਧੀ ਦਿਲ ਵਿੱਚ ਜੋਸ਼ ਲਿਆ ਦੇਵੇ। ਜਿਹਦੇ ਅੱਗੇ ਸਭੇ ਹੀ ਸਨ ਵੈਰੀ ਜ਼ਾਲਮ ਹਾਰੇ ਵੇ। ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਵੇ, ਅੰਮ੍ਰਿਤਸਰ ਵੱਲ ਜਾਂਦੇ ਰਹਿਓ। ਗੋਇੰਦਵਾਲ ਤੇ ਤਰਨ ਤਾਰਨ ਵੀ ਧਰਤੀ ਅੰਮ੍ਰਿਤਸਰ ਦੀ ਏ। ਕਰ ਇਸ਼ਨਾਨ ਜੋ ਸਿਮਰੇ ਸਤਿਗੁਰ, ਤਨ ਮਨ ਨਿਰਮਲ ਕਰਦੀ ਏ। ਲੱਖੇ ਸਲੇਮਪੁਰੀ ਜਿਹੇ ਤਰ ਗਏ ਜਾਂਦੇ ਵਾਰੇ ਵਾਰੇ ਵੇ। ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਵੇ, ਅੰਮ੍ਰਿਤਸਰ ਵੱਲ ਜਾਂਦੇ ਰਹਿਓ, ਜਾਣਾ ਗੁਰੂ ਦੁਆਰੇ ਵੇ। ਹਰਿਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਵੇ, ਅੰਮ੍ਰਿਤਸਰ ਵੱਲ ਜਾਂਦੇ ਰਹਿਓ। ਸੋ ਦਾਸ ਵੱਲੋਂ ਵੀ ਵੀਰ ਅਵਤਾਰ ਸਿੰਘ ਨੂੰ welcome, ਜੀ ਆਇਆਂ ਨੂੰ। ਸੋ ਸਾਰਿਆਂ ਦਾ ਧੰਨਵਾਦ, ਇਤਨੀ ਹਾਜ਼ਰੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਚਕਾਰ ਸਾਡੇ ਜੋ ਮੁੱਖ ਮਹਿਮਾਨ ਪਹੁੰਚੇ ਨੇ, ਰਾਗੀ Bhai avtar Singh ਜੀ, ਮੈਂ ਥੋੜ੍ਹਾ ਜਿਹਾ ਉਹਨਾਂ ਦੇ ਬਾਰੇ ਦੱਸਣਾ ਚਾਹਾਂਗੀ।
ਸਰਦਾਰ Bhai avtar Singh ji, ਜਿਹੜੇ ਕਿ ਉੱਨੀ ਸੌ ਨੱਬੇ ਤੋਂ ਅਕਾਲ ਕਾਲਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਬਤੌਰ ਪ੍ਰਚਾਰਕ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਗੁਰਮਤਿ ਗਿਆਨ ਤੋਂ ਇਲਾਵਾ ਸੰਗੀਤ ਦੀ ਵੀ ਵਧੀਆ ਸੋਝੀ ਰੱਖਦੇ ਹਨ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਹੁੰਦੇ ਸੰਗੀਤ ਮੁਕਾਬਲਿਆਂ ਵਿੱਚ ਬਤੌਰ ਜੱਜ ਸੇਵਾਵਾਂ ਨਿਭਾਉਂਦੇ ਆ ਰਹੇ ਹਨ। ਬਚਨ ਬੇਦਿਲ ਬਡਰੁੱਖਾਂ ਵੱਲੋਂ ਲਿਖਿਆ ਅਤੇ ਕੁਲਦੀਪ ਮਾਣਕ ਵੱਲੋਂ ਗਾਇਆ ਇਤਿਹਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਝੰਡੀ ਖਾਲਸਾ ਰਾਜ ਦੇ ਸਾਰੇ ਗੀਤਾਂ ਦੀ ਕੰਪੋਜੀਸ਼ਨ ਭਾਈ ਅਵਤਾਰ ਸਿੰਘ ਜੀ ਨੇ ਹੀ ਬਣਾਈ ਹੈ। ਸੰਗੀਤ ਤੋਂ ਇਲਾਵਾ ਇਹਨਾਂ ਨੂੰ ਲਿਖਣ ਦਾ ਵੀ ਸ਼ੌਕ ਹੈ। ਮਸਤੂਆਣਾ ਸਾਹਿਬ ਦੇ ਸਾਰੇ ਵਿੱਦਿਅਕ ਅਦਾਰਿਆਂ ਵਿੱਚ ਲੱਗੀ ਕਿਤਾਬ ਵਿੱਦਿਆ ਅਤੇ ਧਰਮ ਦਾ ਸੁਮੇਲ ਇਹਨਾਂ ਨੇ ਲਿਖੀ ਹੈ, ਜਿਸ ਵਿੱਚ ਸੰਤ ਬਾਬਾ ਅਤਰ ਸਿੰਘ ਜੀ ਦੀਆਂ ਵਿੱਦਿਆ, ਵਿੱਦਿਅਕ ਅਤੇ ਧਾਰਮਿਕ ਸੇਵਾਵਾਂ ਦਾ ਬੜੇ ਵਿਸਤਾਰਪੂਰਵਕ ਜ਼ਿਕਰ ਕੀਤਾ ਗਿਆ ਹੈ। ਸੰਨ ਉੱਨੀ ਸੌ ਨੜਿਨਵੇਂ ਤੋਂ ਇੰਗਲੈਂਡ ਅਤੇ ਕੈਨੇਡਾ ਦੇ ਵੱਖ-ਵੱਖ ਗੁਰਦੁਆਰਿਆਂ ਵਿੱਚ ਬਤੌਰ ਪ੍ਰਚਾਰਕ ਕੀਰਤਨੀਏ ਸੇਵਾਵਾਂ ਨਿਭਾਉਂਦੇ ਆ ਰਹੇ ਹਨ। ਗੁਰੂ ਸਾਹਿਬਾਨਾਂ ਦੇ ਅਹਿਮ ਦਿਹਾੜਿਆਂ ਤੇ ਮਸਤੂਆਣਾ ਸਾਹਿਬ ਵਿਖੇ ਵਿੱਦਿਅਕ ਅਦਾਰਿਆਂ ਵਿੱਚ ਬੱਚਿਆਂ ਨੂੰ ਲੈਕਚਰ ਵੀ ਕਰਦੇ ਹਨ ਅਤੇ ਅੱਜ ਕੱਲ੍ਹ ਕੈਨੇਡਾ ਦੇ ਦੌਰੇ ਤੇ ਹਨ। ਬੀ ਸੀ ਦੇ ਕਈ ਗੁਰਦੁਆਰਿਆਂ ਤੋਂ ਇਲਾਵਾ ਹੁਣ ਇਹ ਸ੍ਰੀ ਗੁਰੂ ਸਿੰਘ ਸਭਾ ਮਾਲਟਨ ਦੇ ਗੁਰੂ ਘਰ ਵਿਖੇ ਬਤੌਰ ਕੀਰਤਨ ਸੇਵਾ ਨਿਭਾ ਰਹੇ ਹਨ। ਸੋ ਇੱਕ ਵਾਰ ਫਿਰ ਤੋਂ ਅਜਿਹੀ ਸ਼ਖਸੀਅਤ ਦਾ ਅਸੀਂ ਤਹਿ ਦਿਲੋਂ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਹੁਣ ਅਸੀਂ ਹੁਣ ਅਸੀਂ ਹਰਜੀਤ ਸਿੰਘ ਗਿੱਲ ਜੀ ਨੂੰ ਬੁਲਾਵਾਂਗੇ ਕਿ ਉਹ ਦੋ ਸ਼ਬਦ ਸਾਡੇ ਨਾਲ ਆਪਣੇ ਸਾਂਝੇ ਕਰਨ। ਇਸ ਤੋਂ ਬਾਅਦ ਅਸੀਂ ਆਪਣੇ ਅਹ, ਸਾਡੇ ਲਹਿੰਦੇ ਪੰਜਾਬ ਤੋਂ ਅਕਬਰ ਹਸਨੈਨ ਜੀ ਅਹ, ਨੂੰ, ਹਸਨੈਨ ਅਕ- ਅਕਬਰ ਜੀ, ਮਾਫ ਕਰਨਾ, ਹਸਨੈਨ ਅਕਬਰ ਜੀ, ਇਸ ਤੋਂ ਬਾਅਦ ਅਸੀਂ ਤੁਹਾਨੂੰ ਬੁਲਾਵਾਂਗੇ, ਤਿਆਰ ਰਹੋ ਤੁਸੀਂ। ਫਿਲਹਾਲ ਹਰਜੀਤ ਸਿੰਘ ਗਿੱਲ ਜੀ ਕਿਰਪਾ ਕਰਕੇ ਸਟੇਜ ਤੇ ਆਉਣ।
ਬਹੁਤ ਬਹੁਤ ਸ਼ੁਕਰੀਆ ਜੀ। ਅਹ ਵਿਸ਼ਵ ਪੰਜਾਬੀ ਭਵਨ ਵਿੱਚ ਅਹ ਛੋਟਾ ਜਿਹਾ ਇਹ ਸਮਾਗਮ ਅਹ ਮਸਤੂਆਣਾ ਤੋਂ ਆਏ ਸਾਡੇ ਜਿਹੜੇ ਮਹਿਮਾਨ ਨੇ, ਉਹਨਾਂ ਦਾ ਰੂਬਰੂ ਕਰਾਉਣ ਜਾ ਰਹੇ ਨੇ। ਬੜੀ ਖੁਸ਼ੀ ਆ ਕਿ ਚਾਹੇ ਇਸ ਤਰ੍ਹਾਂ ਦੇ ਵੱਡੇ ਫੰਕਸ਼ਨ ਤੇ ਕਰਕੇ ਵੇਖ ਹੀ ਲਿਆ ਆਪਾਂ, ਤੇ ਛੋਟੇ ਛੋਟੇ ਫੰਕਸ਼ਨਾਂ 'ਚ ਵੀ ਯਾਰ ਬਹੁਤ ਕੰਮ ਦੀਆਂ ਗੱਲਾਂ ਹੁੰਦੀਆਂ, ਤੇ ਉਹਨਾਂ ਕੋਲੋਂ ਜਾਣਦੇ ਹਾਂ ਅੱਜ ਆਪਾਂ ਕਥੂਰੀਆ ਸਾਹਿਬ ਦਾ। ਤੇ ਜੇਕਰ ਹੁਣ ਮੈਂ ਕੀ ਕਰਾਂ, ਕਾਹਲੋਂ ਸਾਹਿਬ ਕਾਫੀ ਦੱਸ ਗਏ ਸਾਰਾ ਕੁਝ, ਔਰ ਲਗਾਤਾਰ ਉਹ ਇਸ ਕੰਮ ਲਈ ਸੇਵਾ ਨਿਭਾ ਰਹੇ ਆ। ਅਸੀਂ welcome ਕਰਦੇ ਹਾਂ ਸਾਰੇ ਪ੍ਰਧਾਨਗੀ ਮੰਡਲ ਦਾ ਤੇ ਜਿਹੜੇ ਆਏ ਮਿੱਤਰ ਨੇ ਉਹਨਾਂ ਸਾਰਿਆਂ ਦਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਹਰਮਨ।